ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਵਿਆਹ ਵਾਲੇ ਹੈਵੀ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, heavy ਦੁਪੱਟਾ ਨਾਲ ਸਪੈਸ਼ਲੀ ਮਿਰਰ ਵਰਕ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲੇ ਜਿਹੜੇ ਸੂਟ ਹੋਣਗੇ, ਵੈਲਵਟ ਦਾ ਤੁਹਾਨੂੰ ਸੂਟ ਮਿਲੇਗਾ, ਹੈਂਡ ਵਰਕ ਦਾ ਪੀਸ ਹੋਏਗਾ ਤੇ ਨਾਲ ਤੁਹਾਨੂੰ ਸਿਮਰ ਦਾ ਦੁਪੱਟਾ ਮਿਲੇਗਾ। ਪ੍ਰਾਈਸ ਸਭ ਦਾ ਮੈਂਸ਼ਨ ਕੀਤਾ ਗਿਆ ਹੈਗਾ ਔਰ ਸ਼ਿਪਿੰਗ ਸਭ ਦੀ ਫ੍ਰੀ ਹੋਏਗੀ। ਔਰ ਤੁਸੀਂ ਹੁਣ ਜਿਹੜੀ ਹੈਗੀ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਕਰੇਪ ਦੇ ਉੱਪਰ ਹੋਣਗੇ, ਸਿਮਰ ਦੇ ਦੁਪੱਟਿਆਂ ਦੇ ਨਾਲ ਹੋਣਗੇ, ਹੈਂਡ ਵਰਕ ਦੇ ਹੈਵੀ ਪੀਸ ਰਹਿਣ ਵਾਲੇ ਆ। ਔਰ ਇਹ ਵਾਲੇ ਹੋਣਗੇ ਜਿਹੜੇ ਕਰੇਪ ਦੇ ਉੱਪਰ ਔਰਗੈਂਜ਼ਾ ਦੁਪੱਟੇ ਦੇ ਨਾਲ heavy mirror work ਰਹਿਣ ਵਾਲਾ ਹੈਗਾ ਆ ਸੂਟ ਦੇ ਉੱਪਰ, ਪਲੱਸ ਬਾਟਮ ਦੇ ਉੱਪਰ ਵੀ ਫੁੱਲੀ ਜਿਹੜਾ ਹੈਂਡ ਵਰਕ ਤੁਹਾਨੂੰ ਮਿਲੇਗਾ। ਇਹਨਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਮਿਲ ਜਾਏਗੀ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ, ਸਿਮਰ ਦੀ ਤੁਹਾਨੂੰ ਸ਼ਰਟ ਮਿਲੇਗੀ ਔਰ ਨਾਲ ਸਿਲਕ ਦੀ ਤੁਹਾਨੂੰ ਬਾਟਮ ਮਿਲੇਗੀ ਔਰ ਨਾਲ ਤੁਹਾਨੂੰ ਹੈਗਾ ਸਿਮਰ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ। ਹੈਂਡ ਵਰਕ ਦੇ ਪੀਸ ਹੋਣਗੇ। ਇਹ ਵਾਲੇ ਵੀ ਤੁਹਾਨੂੰ ਸਿਮਰ ਦੇ ਪੀਸ ਮਿਲਣ ਵਾਲੇ ਆ, ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਅਚਕਨ ਸਟਾਈਲ ਹੈਗਾ ਜਿਹੜਾ ਇਹਨਾਂ ਦਾ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣੇ ਸੂਟ ਹੈਗੇ। ਮਿਰਰ ਵਰਕ ਦੇ ਸੂਟ ਮਿਲਣਗੇ ਤੁਹਾਨੂੰ, ਔਰਗੈਂਜ਼ਾ ਦਾ ਤੁਹਾਨੂੰ ਸੂਟ ਮਿਲੇਗਾ ਤੇ ਨਾਲ ਤਾਂ ਹੈਵੀ ਔਰਗੈਂਜ਼ਾ ਦਾ ਤੁਹਾਨੂੰ ਨਾਲ ਹੈਗਾ ਜਿਹੜਾ ਉਹ ਦੁਪੱਟਾ ਮਿਲੇਗਾ। ਇਹ ਵਾਲੇ ਵੀ ਔਰਗੈਂਜ਼ਾ ਦੇ ਉੱਪਰ ਹੋਣਗੇ, ਡੁਪੌਨ ਸਿਲਕ ਦੀ ਬਾਟਮ ਦੇ ਨਾਲ ਰਹਿਣ ਵਾਲੇ ਆ। ਇਹ ਵਾਲਾ ਟੈਬੀ ਦੇ ਉੱਪਰ ਰੈਡੀ ਕੀਤਾ ਗਿਆ ਹੈਂਡ ਵਰਕ ਦਾ ਪੀਸ ਹੋਏਗਾ ਸਿਰਫ 2100 ਰੁਪਏ ਦੇ ਵਿੱਚ। ਇਹ ਵਾਲਾ ਜਿਹੜਾ ਸੂਟ ਹੋਏਗਾ, ਸਿਮਰ ਦੇ ਉੱਪਰ ਰੈਡੀ ਕੀਤਾ ਗਿਆ, ਹੈਵੀ ਹੈਂਡ ਵਰਕ ਰਹਿਣ ਵਾਲਾ, ਪ੍ਰੋਪਰ ਜਿਹੜਾ ਦਬਕੇ ਦਾ ਕੰਮ ਕੀਤਾ ਗਿਆ। ਇਹ ਹੋਣਗੇ ਮਿਰਰ ਵਰਕ ਦੇ, ਟੋਟਲੀ ਮਿਰਰ ਵਰਕ ਦਾ ਸੂਟ ਰਹਿਣ ਵਾਲਾ, ਮਿਰਰ ਵਰਕ ਦਾ ਦੁਪੱਟਾ ਹੋਏਗਾ ਜਿਹੜਾ ਕਿ ਔਰਗੈਂਜ਼ਾ ਦੇ ਉੱਪਰ ਰੈਡੀ ਕੀਤਾ ਗਿਆ। ਇਹ ਵਾਲੇ ਵੀ ਤੁਹਾਨੂੰ ਔਰਗੈਂਜ਼ਾ ਦੇ ਉੱਪਰ ਮਿਲਣਗੇ, ਡੁਪੌਨ ਸਿਲਕ ਦੀ ਬਾਟਮ ਦੇ ਨਾਲ ਹੋਣਗੇ, ਹੈਂਡ ਵਰਕ ਦੀ ਪੀਸ ਰਹਿਣ ਵਾਲੇ। ਇਹ ਵੈਲਵਟ ਦਾ ਪੀਸ ਮਿਲੇਗਾ, ਔਰਗੈਂਜ਼ਾ ਦੁਪੱਟੇ ਦੇ ਨਾਲ ਹੋਏਗਾ। ਬਹੁਤ ਹੀ ਜ਼ਿਆਦਾ ਸੋਹਣੇ ਫੋਰ ਸਾਈਡ ਦੁਪੱਟਿਆਂ ਵਾਲੇ ਤੁਹਾਨੂੰ heavy ਦੁਪੱਟਿਆਂ ਵਾਲੇ ਸੂਟ ਮਿਲ ਰਹੇ ਨੇ। ਔਰ ਇਹ ਵਾਲੇ ਵੀ ਸਿਮਰ ਦੇ ਉੱਪਰ ਹੈਵੀ ਹੈਂਡ ਵਰਕ ਔਰ heavy ਦੁਪੱਟੇ ਦੇ ਨਾਲ ਤੁਹਾਨੂੰ ਸੂਟ ਮਿਲੇਗਾ।